ਮੈਂ ਬਲਵੀਰ ਸਿੰਘ ਰਾਜੂ, ਮੁੱਖ ਸੇਵਾਦਾਰ ਦਰਗਾਹ ਖੇਤਰਪਾਲ ਜੰਡੀਵਾਲਾ ਪੁਰਾਣੀ ਭਾਦਸੋਂ ਚੁੰਗੀ ਦਾ ਮੈਂ ਮੁੱਖ ਸੇਵਾਦਾਰ ਸੀ। ਇਹ ਮਸਲਾ ਇਹ ਹੈ ਵੀ ਇਹ ਨਾ ਦੋ ਹਜ਼ਾਰ ਤੇਰਾਂ ਵਿੱਚ ਜਿਹੜੇ ਉਰੇ ਐਮ ਸੀ ਸੀਗੇ ਆਪਣੇ ਜਸਵੰਤ ਸਿੰਘ ਜੀ ਟਵਾਣਾ, ਇਹ ਪਹਿਲਾਂ ਤਾਂ ਸਾਡੇ ਨਾਲ ਹੀ ਅਸੀਂ ਕੈਂਪ ਵਗੈਰਾ ਲਵਾਉਂਦੇ ਹੁੰਦੇ ਸੀ, ਸਾਡੇ ਨਾਲ ਹੀ ਹੁੰਦੇ ਸੀਗੇ। ਬਾਅਦ 'ਚ ਇਹਨਾਂ ਦੀ ਨੀਤ ਬਦਲ ਗਈ ਗੋਲਕ ਨੂੰ ਦੇਖ ਕੇ, ਪੈਸੇ ਖਾਣ ਦੇ ਚੱਕਰਾਂ ਵਿੱਚ ਇਹਨਾਂ ਨੇ ਨਾ ਆਪਣਾ ਬੰਦਾ ਉੱਥੇ ਬਿਠਾ ਕੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਪਿੱਛੋਂ ਕਮੇਟੀ ਤਿਆਰ ਕਰਾ ਕੇ ਆਪਣਾ ਬੰਦਾ ਬਿਠਾ ਕੇ ਵੈਲਡਿੰਗ ਨਾਲ ਲੋਕ ਚੇਂਜ ਕਰਕੇ ਗੋਲਕ 'ਤੇ ਕਬਜ਼ਾ ਕਰ ਲਿਆ। ਅਤੇ ਜਦੋਂ ਵੈਲਡਿੰਗ ਨਾਲ ਲੋਕ ਚੇਂਜ ਕਰ ਰਹੇ ਸੀ, ਮੈਨੂੰ ਭੰਤ ਸਿੰਘ ਦਾ ਫੋਨ ਆਇਆ ਸਿੱਧੂਵਾਲ ਵਾਲੇ ਦਾ, ਕਹਿੰਦੇ ਵੀ ਤੇਰਾ ਇਹਨਾਂ ਨਾਲ ਨਿਬੜ ਗਿਆ, ਵੀ ਮਤਲਬ ਕਿ ਵੀ ਉਹ ਧੱਕੇ ਨਾਲ ਕਬਜ਼ਾ ਕਰ ਰਹੇ ਨੇ ਉੱਥੇ। ਅਤੇ ਮੈਂ ਨਾਲ ਦੀ ਨਾਲ ਉਸ ਟਾਈਮ ਸੌ ਨੰਬਰ 'ਤੇ ਕਾਲ ਕਰੀ ਅਤੇ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਦਰਗਾਹ ਖੇਤਰਪਾਲ ਜੰਡੀਵਾਲਾ ਪੁਰਾਣੀ ਭਾਦਸੋਂ ਚੁੰਗੀ ਹੈ ਜਿਹੜੀ, ਉਹਦਾ ਮੁੱਖ ਸੇਵਾਦਾਰ ਮੈਂ ਹਾਂ, ਬੈਂਕ ਦੀ ਕਾਪੀ ਵੀ ਮੇਰੇ ਕੋਲ ਹੈ, ਲੋਕ ਦੀਆਂ ਚਾਬੀਆਂ ਵੀ ਮੇਰੇ ਕੋਲ ਹੈ। ਕੁਛ ਸ਼ਰਾਰਤੀ ਅਨਸਰ ਨਾ ਇੱਥੋਂ ਪੈਸਾ ਖਾਣ ਦੇ ਚੱਕਰਾਂ ਵਿੱਚ ਉਹ ਧੱਕੇ ਨਾਲ ਉੱਥੋਂ ਵੈਲਡਿੰਗ ਨਾਲ ਲੋਕ ਚੇਂਜ ਕਰਕੇ ਕਬਜ਼ਾ ਕਰ ਰਹੇ ਨੇ, ਵੀ ਆਪਣੀ ਪੁਲਿਸ ਪਾਰਟੀ ਨੂੰ ਭੇਜ ਕੇ ਇਹਨਾਂ ਨੂੰ ਫੜਿਆ ਜਾਵੇ ਅਤੇ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਪਰ ਮੈਂ ਉਸ ਟਾਈਮ ਗੁਰਦੁਆਰਾ ਥੜਾ ਸਾਹਿਬ ਸੀ ਨੌਵੀਂ ਪਾਤਸ਼ਾਹੀ, ਅਤੇ ਜਿਹੜਾ ਬੈਂਕ ਅਕਾਊਂਟ ਹੈ ਉਹ ਵੀ ਮੈਂ ਦਰਗਾਹ ਦੇ ਨਾਮ 'ਤੇ ਖੁਲਵਾਇਆ ਹੋਇਆ, ਉਹ ਬੈਂਕ ਦੀ ਕਾਪੀ ਵੀ ਮੇਰੇ ਕੋਲ ਹੈ ਅਤੇ ਗੋਲਕ ਦੀਆਂ ਚਾਬੀਆਂ ਵੀ ਮੇਰੇ ਕੋਲ ਨੇ। ਅਤੇ ਕੁਛ ਸ਼ਰਾਰਤੀ ਅਨਸਰ ਇੱਥੋਂ ਪੈਸਾ ਧੱਕੇ ਨਾਲ ਖਾਣ ਦੀ ਨੀਅਤ ਨਾਲ, ਗੁੰਡਾਗਰਦੀ ਨਾਲ ਲੋਕ ਚੇਂਜ ਕਰ ਰਹੇ ਨੇ, ਵੀ ਆਪਣੀ ਪੁਲਿਸ ਪਾਰਟੀ ਭੇਜ ਕੇ ਉਹਨਾਂ ਨੂੰ ਫੜਿਆ ਜਾਵੇ ਅਤੇ ਉਹਨਾਂ 'ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਕੀਤੀ ਜਾਵੇ। ਅਤੇ ਪਰ ਜਦੋਂ ਮੈਂ ਥੜਾ ਸਾਹਿਬ ਤੋਂ ਸਮਾਣੇ ਤੋਂ ਆ ਕੇ ਦੇਖਿਆ, ਉਦੋਂ ਪੁਲਿਸ ਪਾਰਟੀ ਸਮੇਤ ਆਪਣੇ ਥਾਣੇਦਾਰ ਗੁਰਨਾਮ ਸਿੰਘ ਜੀ ਪੁਲਿਸ ਪਾਰਟੀ ਸਮੇਤ ਆਏ ਹੋਏ ਸੀ ਅਤੇ ਇਹਨਾਂ ਨਾਲ ਹੌਲਦਾਰ ਸੁਖਵਿੰਦਰ ਸਿੰਘ ਜੀ ਵੀ ਆਏ ਹੋਏ ਸੀਗੇ। ਅਤੇ ਅੰਦਰ ਜਾ ਕੇ ਜਦੋਂ ਦੇਖਿਆ ਤਾਂ ਵੈਲਡਿੰਗ ਨਾਲ ਲੋਕ ਚੇਂਜ ਕੀਤੇ ਜਾ ਰਹੇ ਸੀ, ਅਮਰ ਸਿੰਘ ਕੋਲੇ ਖੜਾ ਸੀ ਅਤੇ ਬਲਵਿੰਦਰ ਸਿੰਘ ਅਤੇ ਕੁਛ ਬੰਦੇ ਉਹ ਪੈਸੇ ਗਿਣ ਰਹੇ ਸੀ ਜਿਹੜੇ ਕਿ ਉਹਦੇ ਵਿੱਚੋਂ ਗੋਲਕ ਵਿੱਚੋਂ ਕੱਢੇ ਸੀਗੇ ਵੈਲਡਿੰਗ ਨਾਲ ਚੇ ਲੋਕ ਚੇਂਜ ਕਰਕੇ। ਅਤੇ ਉਸ ਟਾਈਮ ਚੰਗਿਆੜਾ ਗਿਰਨ ਨਾਲ ਕੁਛ ਨੋਟਾਂ ਨੂੰ ਅੱਗ ਲੱਗ ਗਈ, ਕਾਫੀ ਨੋਟ ਸੜ ਕੇ ਸੁਆਹ ਹੋ ਗਏ, ਜਿਹੜੇ ਕਿ ਆਪਾਂ ਨੇ ਗਰੀਬ ਲੋੜਵੰਦ ਬੱਚਿਆਂ ਦੀ ਪੜ੍ਹਾਈ 'ਤੇ ਖਰਚ ਕਰਨੇ ਸੀ। ਪਰ ਉਹ ਬਲਵਿੰਦਰ ਕੋਲ ਨੇ, ਉਹ ਵੀ ਲੈ ਮੰਗਵਾ ਕੇ ਬਲਵਿੰਦਰ ਸਿੰਘ ਕੋਲੋਂ ਸਾਰਾ ਜਿਹੜਾ ਸੱਚ ਹੈ ਉਹ ਸੰਗਤ ਦੇ ਸਾਹਮਣੇ ਲਿਆਂਦਾ ਜਾਵੇ।
ਇਹ ਵਾਕਾ ਦੋ ਹਜ਼ਾਰ ਤੇਰਾਂ ਦਾ ਹੈ। ਦੋ ਹਜ਼ਾਰ ਤੇਰਾਂ 'ਚ ਅਕਾਲੀ ਦਲ ਦੀ ਸਰਕਾਰ ਸੀ ਤੇ ਅਕਾਲੀ ਦਲ ਦਾ ਹੀ ਐਮ ਸੀ ਜਸਵੰਤ ਸਿੰਘ ਟਿਵਾਣਾ ਸੀਗਾ ਤੇ ਉਦੋਂ ਤੋਂ ਮੈਂ ਐਪਲੀਕੇਸ਼ਨਾਂ ਦਿੰਦਾ ਆ ਰਿਹਾ ਹਾਂ, ਸੰਘਰਸ਼ ਕਰਦਾ ਆ ਰਿਹਾ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਐਮ ਸੀ ਫੋਨ ਕਰ ਦਿੰਦੇ ਨੇ, ਉਲਟਾ ਮੈਨੂੰ ਹੀ ਪ੍ਰਸ਼ਾਸਨ ਵੱਲੋਂ ਦਬਕੇ ਮਾਰੇ ਜਾਂਦੇ ਨੇ। ਤੇ ਹੁਣ ਉਦੋਂ ਬਾਅਦ ਮੈਂ ਐਪਲੀਕੇਸ਼ਨਾਂ ਜਿਹੜੀਆਂ ਕਾਂਗਰਸ ਦੇ ਸਰਕਾਰ ਦੇ ਟਾਈਮ ਆਪਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋ ਗਏ, ਆਈ ਜੀ ਰਾਏ ਸਾਹਿਬ ਹੋ ਗਏ, ਇਹਨਾਂ ਨੇ ਆਈ ਜੀ ਰਾਏ ਸਾਹਿਬ ਨੇ ਤਾਂ ਦੋ ਵਾਰ ਮਾਰਕ ਕੀਤੀ ਹੋਈ ਆ। ਮੈਂ ਮਿਲ ਕੇ ਖੁਦ ਕਿਹਾ, ਸਾਰੀ ਗੱਲ ਦੱਸੀ, ਇਹਨਾਂ ਨੇ ਦੋ ਵਾਰ ਮਾਰਕ ਕੀਤੀ ਆ ਪਰ ਕੋਈ ਸੁਣਵਾਈ ਨਹੀਂ ਹੋਈ। ਤੇ ਉਦੋਂ ਬਾਅਦ ਹੁਣ ਸੁੱਖ ਨਾਲ ਪਰਮਾਤਮਾ ਦੀ ਕਿਰਪਾ ਨਾਲ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ, ਇਹ ਗਰੀਬਾਂ ਦੀ ਸਰਕਾਰ ਹੈ। ਤੇ ਅਸੀਂ ਹੁਣ ਸੁ- ਆਪਣੇ ਮਾਣਯੋਗ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਜੀ ਨੂੰ ਮਿਲ ਕੇ ਸਾਰੀ ਗੱਲ ਦੱਸੀ ਅਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਆਹ ਕਾਂਗਰਸ ਅਤੇ ਅਕਾਲੀ ਦਲ ਵਾਲਿਆਂ ਨੇ ਐਮਸੀ ਸਾਡੇ ਨਾਲ ਸ਼ੁਰੂ ਤੋਂ ਧੱਕਾ ਕਰਦੇ ਆ ਰਹੇ ਨੇ, ਸੁਣਵਾਈ ਨਹੀਂ ਹੋਣ ਦੇ ਰਹੇ। ਤੇ ਮੁੱਖ ਮੰਤਰੀ ਸਾਹਿਬ ਨੇ ਵੀ ਐਪਲੀਕੇਸ਼ਨ ਮਾਰਕ ਕੀਤੀ ਹੋਈ ਹੈ, ਉਸ ਦੀ ਵੀ ਸੁਣਵਾਈ ਆਪਣੇ ਭਗਵੰਤ ਮਾਨ ਸਾਹਿਬ ਨੇ ਮਾਰਕ ਕੀਤੀ ਹੋਈ ਹੈ, ਉਸ ਦੀ ਵੀ ਦੇਖ ਲਓ ਇਹ ਐਮਸੀ ਸ਼ੁਕਲਾ ਜਿਹੜਾ ਇਸ ਨੇ ਸੁਣਵਾਈ ਨਹੀਂ ਹੋਣ ਦਿੱਤੀ। ਹੁਣ ਇਹ ਲਿਖਤੀ ਤੌਰ ਤੇ ਪੱਤਰ ਜਿਸ ਵਿੱਚ ਸਾਰਾ ਵੇਰਵਾ ਲਿਖਿਆ ਹੋਇਆ ਹੋਇਆ, ਜੋ ਵੀ ਹੋਇਆ ਸਾਰਾ ਇਸ ਵਿੱਚ ਵੇਰਵਾ ਲਿਖਿਆ ਹੋਇਆ ਹੈ, ਇਹ ਆਪਣੇ ਸਤਿਕਾਰਯੋਗ ਮਾਣਯੋਗ ਐਸਐਚਓ ਸਾਹਿਬ ਬਾਜਵਾ ਸਾਹਿਬ ਥਾਣਾ ਤਿਰਪੜੀ ਪਟਿਆਲਾ ਨੂੰ ਮਿਲ ਕੇ ਦਿੱਤਾ ਹੈ ਅਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ। ਅਸੀਂ ਸਾਰੀ ਉਹਨਾਂ ਨੂੰ ਗੱਲ ਦੱਸੀ ਆ ਵੀ ਐਵੇਂ ਐਵੇਂ ਸਾਡੇ ਨਾਲ ਧੱਕਾ ਹੋਇਆ ਹੈ ਤੇ ਐਵੇਂ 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 ਇਹਨਾਂ ਨੇ ਇਹਨਾਂ ਨੇ ਕਬਜ਼ਾ ਕੀਤਾ ਹੈ। ਸਤਿਕਾਰਯੋਗ ਬਾਜਵਾ ਸਾਹਿਬ ਐਸਐਚਓ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਇਹਦਾ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ, ਸੱਚਾਈ ਨਿਕਲ ਕੇ ਵੀ ਇਹ ਜਿਹੜਾ ਪੈਸਾ ਹੈ ਇਹ ਜਿਹੜੇ ਗਰੀਬ ਲੋੜਵੰਦ ਬੱਚੇ ਹਨ ਉਹਨਾਂ ਦੀ ਆਈਪੀਐਸ ਅਤੇ ਮਿਲਟਰੀ ਅਫਸਰ ਦੀ ਪੜ੍ਹਾਈ ਤੇ ਨਵੇਂ ਸਿਰੇ ਤੋਂ ਟਰਸਟ ਬਣਾ ਕੇ ਲਗਾਇਆ ਜਾਊਗਾ, ਕਿਸੇ ਨੂੰ ਖਾਣ ਨਹੀਂ ਦਿੱਤਾ ਜਾਊਗਾ। ਸਿਰੇ ਤੋਂ ਟਰਸਟ ਬਣਾ ਕੇ ਲਗਾਇਆ ਜਾਊਗਾ, ਕਿਸੇ ਨੂੰ ਖਾਣ ਨਹੀਂ ਦਿੱਤਾ ਜਾਊਗਾ। ਜਿਹੜਾ ਇਹ ਮੈਂ ਕਈ ਸਾਲਾਂ ਤੋਂ ਸੰਘਰਸ਼ ਕਰਦਾ ਆ ਰਿਹਾ ਹਾਂ, ਹੁਣ ਮੈਨੂੰ ਬਾਜਵਾ ਸਾਹਿਬ ਨੂੰ ਮਿਲ ਕੇ ਪੂਰੀ ਦਿਲੋਂ ਉਮੀਦ ਜਾਗ ਪਈ ਹੈ ਵੀ ਹੁਣ ਸੱਚਾਈ ਸਾਹਮਣੇ ਆਊਗੀ ਅਤੇ ਪੂਰਾ ਇਨਸਾਫ ਮਿਲੂਗਾ ਅਤੇ ਬਾਜਵਾ ਸਾਹਿਬ ਨੇ ਵੀ ਪੂਰਾ ਇਨਸਾਫ ਦੇਣ ਦਾ ਵਾਅਦਾ ਕੀਤਾ ਹੈ। ਸੱਚਾਈ ਸਾਹਮਣੇ ਆਊਗੀ, ਬਾਜਵਾ ਸਾਹਿਬ ਦਾ ਲੱਖ ਲੱਖ ਸ਼ੁਕਰ ਕਰਾਂਗੇ। ਇਹ ਪੈਸਾ ਜਿਹੜਾ ਗਰੀਬ ਬੱਚਿਆਂ ਤੇ ਲੱਗੂਗਾ ਅਤੇ ਗਰੀਬ ਬੱਚੇ ਨੇ ਜਿਹੜੇ ਉਹ ਇਹ ਗੋਲਕ ਦੇ ਪੈਸੇ ਨਾਲ ਪੜ੍ਹ ਲਿਖ ਕੇ ਆਈਪੀਐਸ ਅਤੇ ਮਿਲਟਰੀ ਅਫਸਰ ਬਣ ਕੇ ਦੇਸ਼ ਦੀ ਸੇਵਾ ਕਰਨਗੇ।
ਹਾਂਜੀ, ਮੈਂ ਬਲਵਿੰਦਰ ਸਿੰਘ, ਭਾਰਤ ਰੋਡ, ਪ੍ਰੇਮ ਨਗਰ, ਪਟਿਆਲਾ। ਜੋ ਅਸੀਂ ਇੱਥੇ ਕਮੇਟੀ ਬਣਾਈ ਤੀ ਜੀ, ਬਲਵੀਰ ਸਿੰਘ ਰਾਜੂ ਮੈਂ ਮੁੱਖ ਸੇਵਾਦਾਰ ਬਣਾਇਆ ਸੀ ਵਿੱਚ ਜੀ। ਉਹਦੇ ਕਾਰਨ ਮਤਲਬ ਵੀ ਮੈਂ ਕੈਸ਼ੀਅਰ ਸੀਗਾ। ਉਸ ਤੋਂ ਬਾਅਦ ਚਲੋ ਇੱਕ ਦੋ ਕੈਂਪ ਵੀ ਲਵਾਏ। ਹੁਣ ਸਾਨੂੰ ਨਹੀਂ ਪਤਾ ਵੀ ਇਹ ਕਿਹਦੀ ਮਤਲਬ ਸਹਿ ਨਾਲ ਜਾਂ ਕੀ ਸਾਨੂੰ ਕੱਢਿਆ ਗਿਆ, ਗੱਲੇ ਟੁੱਟੇ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਨਾ ਤਾਂ ਹੁਣ ਕੋਈ ਮਤਲਬ ਇੱਥੇ ਕਿਸੇ ਵੀ ਕਿਸਮ ਦਾ ਪੈਸਾ ਸਾਡੇ ਹੁੰਦੇ ਮਾਰਕੀਟ 'ਚ ਗੱਲਾ ਗਿਣਿਆ ਜਾਂਦਾ ਸੀ, ਨਾ ਤਾਂ ਹੁਣ ਗੱਲੇ ਦਾ ਪਤਾ ਹੈ, ਨਾ ਹੁਣ ਉਹਦਾ ਪਤਾ ਹੈ। ਕਰਿਆ ਸੀ ਇਹ ਅਸੀਂ ਗਰੀਬ ਬੱਚਿਆਂ ਦੇ ਪੈਸਾ ਲਾਉਣ ਵਾਸਤੇ ਜੀ।